ਤੇ ਉਧਰ ਸ੍ਰੀ ਦਰਬਾਰ ਸਾਹਿਬ ਨੂੰ ਈਮੇਲਸ ਰਾਹੀਂ ਵਾਰ-ਵਾਰ ਧਮਕੀਆਂ ਮਿਲ ਰਹੀਆਂ ਨੇ ਤੇ ਜਿਸ ਤੋਂ ਬਾਅਦ BSF alert ਤੇ ਹੈ। ਸ੍ਰੀ ਦਰਬਾਰ ਸਾਹਿਬ 'ਚ ਲਗਾਤਾਰ ਦੂਜੇ ਦਿਨ ਵੀ BSF ਦੇ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ। BSF ਅਤੇ ਪੰਜਾਬ ਪੁਲਿਸ ਦੇ ਵੱਲੋਂ ਸਾਂਝਾ ਆਪਰੇਸ਼ਨ ਚਲਾਇਆ ਗਿਆ ਹੈ। ਜੋੜਾ ਘਰ ਅਤੇ ਗਠੜੀ ਘਰਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਇਸ ਦੇ ਨਾਲ ਹੀ ਸੰਗਤ ਦੇ ਸਮਾਨ ਦੀ ਵੀ ਚੈਕਿੰਗ ਕੀਤੀ ਜਾ ਰਹੀ ਹੈ। ਵੱਡੀ ਖਬਰ ਹੈ, ਇੱਕ ਤੋਂ ਬਾਅਦ ਇੱਕ ਲਗਾਤਾਰ ਥ੍ਰੈਟ ਈਮੇਲਸ ਆ ਰਹੀਆਂ ਨੇ। ਜਿਸ ਢੰਗ ਦੇ ਨਾਲ ਸ੍ਰੀ ਦਰਬਾਰ ਸਾਹਿਬ ਨੂੰ ਬੰਬ ਨਾਲ ਉਡਾਉਣ ਦੀ ਧਮਕੀ, ਦਰਬਾਰ ਸਾਹਿਬ ਕੰਪਲੈਕਸ ਨੂੰ ਨੁਕਸਾਨ ਪਹੁੰਚਾਉਣ ਦੀ ਧਮਕੀ, ਦਰਬਾਰ ਸਾਹਿਬ ਦੇ ਲੰਗਰ ਹਾਲ ਨੂੰ ਧਮਕੀ ਦਿੱਤੀ ਗਈ ਸੀ ਕਿ ਅਸੀਂ ਉਡਾ ਦੇਵਾਂਗੇ ਤੇ ਪਾਈਪਸ ਦੇ ਵਿੱਚ RDX ਰੱਖਿਆ ਗਿਆ। ਅਜਿਹੀਆਂ ਧਮਕੀ ਭਰੀਆਂ ਈਮੇਲਸ ਆਈਆਂ ਤੇ ਅੱਜ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਜੋ SGPC ਪ੍ਰਧਾਨ ਨੇ, ਉਹਨਾਂ ਦੇ ਵੱਲੋਂ ਵੀ ਜਾਣਕਾਰੀ ਸਾਂਝੀ ਕੀਤੀ ਗਈ ਕਿ ਇੱਕ ਨਹੀਂ, ਦੋ ਨਹੀਂ, ਬਲਕਿ 5 ਈਮੇਲਸ ਹੁਣ ਤੱਕ ਆ ਚੁੱਕੀਆਂ ਨੇ। ਜਿਸ ਤੋਂ ਬਾਅਦ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ BSF ਵੀ ਪੂਰੀ ਤਰ੍ਹਾਂ ਸਤਰਕ ਹੈ, ਚੌਕਸ ਹੈ ਤੇ ਤਲਾਸ਼ੀ ਲਈ ਜਾ ਰਹੀ ਹੈ। ਸਰਚ ਆਪਰੇਸ਼ਨ ਚਲਾਇਆ ਜਾ ਰਿਹਾ ਹੈ। ਪੰਜਾਬ ਪੁਲਿਸ ਅਤੇ BSF ਦਾ ਇਹ ਸਾਂਝਾ ਆਪਰੇਸ਼ਨ ਹੈ। ਲਗਾਤਾਰ ਪੰਜਾਬ ਪੁਲਿਸ ਵੀ, ਚਾਹੇ ਉਹ ਸਿਵਲ ਵਰਦੀ 'ਚ ਹੋਵੇ ਜਾਂ ਫਿਰ BSF ਦੇ ਮੁਲਾਜ਼ਮ ਹੋਣ, ਲਗਾਤਾਰ ਜੋ ਸ੍ਰੀ ਦਰਬਾਰ ਸਾਹਿਬ ਕੰਪਲੈਕਸ ਹੈ ਉਸ ਦੇ ਆਲੇ ਦੁਆਲੇ ਜਾਂਚ ਕੀਤੀ ਜਾ ਰਹੀ ਹੈ। ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆ ਰਿਹਾ ਹੈ, ਜਿਹੜੇ ਗਮਲੇ ਨੇ ਉੱਥੇ ਜਾਂ ਫਿਰ ਗਠੜੀ ਘਰ ਨੇ, ਜਿਸ ਕਿਸੇ ਤੇ ਵੀ ਥੋੜਾ ਵੀ ਸ਼ੱਕ ਪੈਂਦਾ ਹੈ ਤਾਂ ਉਸ ਦੇ ਸਮਾਨ ਦੀ ਵੀ ਚੈਕਿੰਗ ਕੀਤੀ ਜਾ ਰਹੀ ਹੈ। ਹਾਲਾਂਕਿ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਇਹ ਖਦਸ਼ਾ ਵੀ ਪ੍ਰਗਟਾਇਆ ਗਿਆ ਸੀ ਕਿ ਕੀ ਸੰਗਤ ਨੂੰ ਘਟਾਉਣ ਦੇ ਲਈ, ਕਿ ਸੰਗਤ ਜ਼ਿਆਦਾ ਨਾ ਆਵੇ ਤਾਂ ਅਜਿਹਾ ਕੀਤਾ ਜਾ ਰਿਹਾ ਹੈ, ਤਾਂ ਅਜਿਹੀ ਸਾਜ਼ਿਸ਼ ਰਚੀ ਜਾ ਰਹੀ ਹੈ। ਹਾਲਾਂਕਿ ਜਾਂਚ ਦਾ ਵਿਸ਼ਾ ਹੈ, ਪੁਲਿਸ ਦੇ ਜਿਹੜੇ ਲਗਾਤਾਰ ਸਾਈਬਰ ਐਕਸਪਰਟ ਨੇ ਉਹ ਵੀ ਜਾਂਚ ਕਰ ਰਹੇ ਨੇ। ਰਾਜੀਵ ਸ਼ਰਮਾ ਮੇਰੇ ਸਹਿਯੋਗੀ ਹੋਰ ਜ਼ਿਆਦਾ ਜਾਣਕਾਰੀ ਨਾਲ ਜੁੜੇ ਨੇ। ਰਾਜੀਵ, ਹਾਲਾਂਕਿ ਜਿਸ ਢੰਗ ਦੇ ਨਾਲ 5 ਈਮੇਲਸ ਆ ਚੁੱਕੀਆਂ ਨੇ, ਉਸ ਤੋਂ ਬਾਅਦ ਸੰਗਤ ਭਾਵੇਂ ਲਗਾਤਾਰ ਆ ਰਹੀ ਹੈ ਸ਼੍ਰੀ ਦਰਬਾਰ ਸਾਹਿਬ, ਪਰ ਸ਼੍ਰੀ ਦਰਬਾਰ ਸਾਹਿਬ ਦੇ ਆਲੇ ਦੁਆਲੇ ਗਠੜੀ ਘਰ, ਜੋੜਾ ਘਰ ਜਾਂ ਸ਼੍ਰੀ ਦਰਬਾਰ ਸਾਹਿਬ ਕੰਪਲੈਕਸ ਦੇ ਆਲੇ ਦੁਆਲੇ ਜ਼ਰੂਰ ਇਸ ਵੇਲੇ ਚੌਕਸੀ ਵਰਤੀ ਜਾ ਰਹੀ ਹੈ। ਰਾਜੀਵ।
ਬਿਲਕੁਲ ਰਣਵੀਰ, ਸੰਗਤ ਜੋ ਹੈ ਉਹ ਨਿਡਰ ਔਰ ਨਿਰਭੈ ਹੋ ਕੇ ਜਿਸ ਤਰ੍ਹਾਂ ਪਹਿਲਾਂ ਹਰਿਮੰਦਰ ਸਾਹਿਬ ਨਤਮਸਤਕ ਹੋਣ ਦੇ ਲਈ ਆਉਂਦੀ ਹੈ, ਉਸੇ ਤਰ੍ਹਾਂ ਅੱਜ ਵੀ ਪਹੁੰਚ ਰਹੀ ਹੈ। ਪਰ SGPC ਦੇ ਪ੍ਰਧਾਨ ਨੇ ਇੱਕ ਖਦਸ਼ਾ ਜ਼ਰੂਰ ਜ਼ਾਹਿਰ ਕੀਤਾ, ਕਿਉਂਕਿ 14 ਤਰੀਕ ਨੂੰ ਜਦੋਂ ਇਹ ਪਹਿਲੀ ਮੇਲ ਆਉਂਦੀ ਹੈ, ਉਸ ਤੋਂ ਬਾਅਦ SGPC ਨੂੰ ਲੱਗਦਾ ਕਿ ਸ਼ਾਇਦ ਕੋਈ ਸ਼ਰਾਰਤੀ ਅਨਸਰ ਹੈ ਔਰ ਪੁਲਿਸ ਨੂੰ ਉਸ ਵੇਲੇ ਉਸ ਦੀ ਸੂਚਨਾ ਦਿੱਤੀ ਜਾਂਦੀ ਹੈ। ਪਰ ਇਹ ਜਿਹੜੀਆਂ ਈਮੇਲਾਂ ਨੇ ਇਹ ਰੁਕਣ ਦੀ ਬਜਾਏ ਲਗਾਤਾਰ ਇਹਨਾਂ ਦਾ ਜਿਹੜਾ ਸਿਲਸਿਲਾ ਹੈ ਉਹ ਵੱਧਦਾ ਜਾ ਰਿਹਾ ਔਰ ਅੱਜ 3 ਈਮੇਲ ਜਿਹੜੀਆਂ ਪਹੁੰਚੀਆਂ ਨੇ, ਤਾਂ ਹੁਣ ਤੱਕ 5 ਈਮੇਲ ਜਿਹੜੀਆਂ ਨੇ ਉਹ ਆ ਚੁੱਕੀਆਂ ਨੇ ਔਰ ਉਸ ਦੇ ਵਿੱਚ ਸਾਂਸਦ ਗੁਰਜੀਤ ਔਜਲਾ ਔਰ ਇੱਥੋਂ ਤੱਕ ਕਿ ਪੰਜਾਬ ਦੇ ਮੁੱਖ ਮੰਤਰੀ ਦੀ ਈਮੇਲ ID ਦਾ ਵੀ ਜ਼ਿਕਰ ਕੀਤਾ ਜਾ ਰਿਹਾ।
ਜੀ
ਤਾਂ SGPC ਵੱਲੋਂ ਇਹੀ ਮੰਗ ਕੀਤੀ ਜਾ ਰਹੀ ਹੈ ਕਿ ਤੁਰੰਤ ਕਾਰਵਾਈ ਕਰਕੇ ਉਹਨਾਂ ਲੋਕਾਂ ਬਾਰੇ ਔਰ ਉਹਨਾਂ ਦੀ ਜਿਹੜੀ ਸਾਜ਼ਿਸ਼ ਹੈ।
ਰਾਜੀਵ, BSF checking ਕਰ ਰਹੀ ਹੈ, ਟਾਸਕ ਫੋਰਸ ਵੀ ਪੂਰੀ ਤਰ੍ਹਾਂ ਚੌਕਸ ਹੈ, ਪੰਜਾਬ ਪੁਲਿਸ ਦੇ ਵੱਲੋਂ ਵੀ ਚੈਕਿੰਗ ਕੀਤੀ ਜਾ ਰਹੀ ਹੈ।
ਬਿਲਕੁਲ, ਜਿੱਥੋਂ ਤੱਕ darbar sahib ਦੀ ਪਰਿਕਰਮਾ ਦੇ ਅੰਦਰ ਦੀ ਸੁਰੱਖਿਆ ਦੀ ਜ਼ਿੰਮੇਵਾਰੀ ਹੈ ਤਾਂ ਉਹ ਐਸਜੀਪੀਸੀ ਦੀ ਜਿਹੜੀ ਟਾਸਕ ਫੋਰਸ ਹੈ, ਔਰ ਅੱਜ ਇਹ ਦੱਸਿਆ ਸੀ ਐਸਜੀਪੀਸੀ ਪ੍ਰਧਾਨ ਨੇ ਕਿ ਸਾਡੀ ਜਿਹੜੀ ਫੋਰਸ ਹੈ ਜਾਂ ਜਿਹੜੇ ਮੁਲਾਜ਼ਮ ਨੇ ਉਹ ਪੂਰੀ ਤਰ੍ਹਾਂ ਸਮਰੱਥ ਨੇ, ਪਰ ਜਿਹੜੀ ਬਾਹਰ ਦੀ ਜ਼ਿੰਮੇਵਾਰੀ ਹੈ ਉਹ punjab police ਦੀ ਹੈ। ਪਰ ਕਿਉਂਕਿ ਕੇਂਦਰ ਤੱਕ ਵੀ ਇਹ ਮਾਮਲਾ ਪਹੁੰਚਿਆ ਤਾਂ ਉਹਨਾਂ ਵੱਲੋਂ ਜਿਹੜੀ ਪੈਰਾਮਿਲਟਰੀ ਫੋਰਸਸ ਨੇ ਕੱਲ੍ਹ BSF ਪਹੁੰਚੀ ਸੀ ਔਰ ਅੱਜ ਵੀ BSF ਤੇ punjab police ਦੇ ਵੱਲੋਂ ਸਾਂਝੇ ਤੌਰ ਤੇ darbar sahib ਦਾ ਜਿਹੜਾ ਬਾਹਰੀ ਹਿੱਸਾ ਹੈ ਉੱਥੇ ਡੌਗ ਸਕੁਐਡ ਦੇ ਨਾਲ ਚੈਕਿੰਗ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ।
ਜੀ
ਲਗਾਤਾਰ ਨਜ਼ਰ ਹਰ ਕਿਸੇ ਦੇ ਉੱਤੇ ਰੱਖੀ ਜਾ ਰਹੀ ਕਿ ਕੋਈ ਵੀ ਸ਼ਰਾਰਤੀ ਅਨਸਰ ਜੇਕਰ ਨਜ਼ਰ ਆਉਂਦਾ ਤੇ ਉਸ ਦੇ ਕੋਲੋਂ ਪੁੱਛਗਿੱਛ ਵੀ ਜਿਹੜੀ ਹੈ ਉਹ ਵੀ ਕੀਤੀ ਜਾ ਰਹੀ ਹੈ। ਠੀਕ
ਰਾਜੀਵ, ਬਹੁਤ ਸ਼ੁਕਰੀਆ ਇਸ ਪੂਰੀ ਅਪਡੇਟ ਦੇ ਲਈ। ਰਾਜੀਵ ਸ਼ਰਮਾ ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸੀ। ਤਾਂ ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆ ਰਿਹਾ ਹੈ ਕਿ ਟਾਸਕ ਫੋਰਸ ਵੀ ਹੈ, ਇਸ ਦੇ ਨਾਲ punjab police ਦੇ ਅਧਿਕਾਰੀ ਵੀ ਨੇ ਤੇ ਜਿਹੜੀਆਂ ਪੈਰਾਮਿਲਟਰੀ ਫੋਰਸਿਸ ਨੇ ਉਹਨਾਂ ਦੇ ਵੱਲੋਂ ਵੀ ਚੈਕਿੰਗ ਕੀਤੀ ਜਾ ਰਹੀ ਹੈ। ਡੌਗ ਸਕੁਐਡ ਹੈ, ਉਸ ਦੇ ਨਾਲ ਵੀ ਚੈਕਿੰਗ ਕੀਤੀ ਜਾ ਰਹੀ ਹੈ, ਤਲਾਸ਼ੀ ਲਈ ਜਾ ਰਹੀ ਹੈ। ਗਠੜੀ ਘਰ ਹੋਵੇ, ਜੋੜਾ ਘਰ ਹੋਵੇ ਜਾਂ ਜਿਹੜੀ ਸੰਗਤ ਆ ਰਹੀ ਹੈ ਉਸ ਦੇ ਸਮਾਨ ਦੀ ਵੀ ਚੈਕਿੰਗ ਕੀਤੀ ਜਾ ਰਹੀ ਹੈ। ਹਰ ਕਿਸੇ ਤੇ ਨਜ਼ਰ ਰੱਖੀ ਜਾ ਰਹੀ ਹੈ ਤਾਂ ਜੋ ਕਿਸੇ ਵੀ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਨੂੰ ਵਾਪਰਨ ਤੋਂ ਰੋਕਿਆ ਜਾਵੇ। ਦੂਜੇ ਪਾਸੇ ਜਾਂਚ ਕੀਤੀ ਜਾ ਰਹੀ ਹੈ ਕਿ ਈਮੇਲ ਕਿਸ ਨੇ ਭੇਜੀ, ਕੀ ਇਸ ਦੇ ਪਿੱਛੇ ਮਕਸਦ ਹੈ।
ਜੀਤ ਸਿੰਘ ਐਮਪੀ ਨੂੰ ਵੀ ਆਈ ਸੀ, ਉਹਨੇ ਵੀ ਕੋਈ ਐਫਰਟ ਨਹੀਂ ਕੀਤੇ। ਜੇ ਉਹਨਾਂ ਦੇ ਅਫੀਸ਼ੀਅਲ ਇੰਟਰਨੈਟ ਦੇ ਉੱਤੇ ਇਹ ਆਈ ਆ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਚਿੰਤਤ ਸੀ ਤੇ ਉਹ ਚਿੰਤਤ ਕਿਉਂ ਨਹੀਂ ਹੋਏ? ਫਿਰ ਮੈਂ ਖਾਸ ਕਰਕੇ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਚਾਹੁੰਦਾ ਵੀ ਤੁਹਾਡੇ ਵੀ ਆ ਗਈ ਤੇ ਜਿੱਦਾਂ ਅਸੀਂ ਰਿਸੀਟ ਕੀਤੀ ਤੁਸੀਂ ਵੀ ਰਿਸੀਟ ਕੀਤੀ ਆ, ਤੇ ਉਹਦੇ ਤੇ ਵੀ ਕੋਈ ਨਹੀਂ ਬੋਲ ਰਿਹਾ, ਅੱਜ ਵੀ ਨਹੀਂ ਬੋਲ ਰਿਹਾ। ਇਹ ਸੱਚਖੰਡ ਸ੍ਰੀ ਦਰਬਾਰ ਸਾਹਿਬ ਸਭ ਤੋਂ ਪਵਿੱਤਰ ਧਾਮ ਆ, ਤੇ ਜੇ ਆਪਾਂ ਇੱਥੇ ਵੀ ਚੁੱਪ ਰੱਖਣੀ ਆ, ਇਹ ਫੇਰ ਮੇਰਾ ਕਹਿਣ ਤੋਂ ਭਾਵ ਉਹ ਤਾਂ ਸਾਜ਼ਿਸ਼ਕਾਰ ਕੀ ਕਰ ਰਹੇ ਆ ਜਿਹੜੇ ਪਿੱਛੇ ਬੈਠੇ ਆ, ਤੇ ਸਾਨੂੰ ਅੱਜ ਤੱਕ ਇਹਦੀ ਉੱਗ ਸੁੱਗ ਨਹੀਂ ਲੱਗ ਰਹੀ ਵੀ ਐਡਾ ਵੱਡਾ ਆਸਥਾ ਦਾ ਕੇਂਦਰ ਹੋਵੇ, ਕੇਂਦਰੀ ਸਥਾਨ ਹੋਵੇ ਸਿੱਖ ਪੰਥ ਦਾ, ਤੇ ਸਾਨੂੰ ਉਹਦੇ ਬਾਰੇ ਕੋਈ ਲੜ ਪੱਲਾ ਹੀ ਨਹੀਂ ਫੜਾਇਆ ਜਾ ਰਿਹਾ। ਇਸ ਕਰਕੇ ਪ੍ਰੈਸ ਕਾਨਫਰੰਸ ਕੀਤੀ ਆ ਕਿ ਇਹ ਜਾਗੋ ਸੌਵੋ ਨਾ। ਮੈਂ ਦੇਖਦਾ ਕੱਲ ਫਿਰ BSF ਇੱਥੇ ਡਿਪਿਊਟ ਕੀਤੀ ਗਈ ਤੇ ਮੈਨੂੰ ਐਵੇਂ ਵੀ ਭਾਂਪਦਾ ਕਿਤੇ ਸ਼ਾਇਦ ਇਹ ਆਪਾਂ ਸਾਇਲੈਂਟ ਕਰਕੇ ਕਿਤੇ ਲੋਕਾਂ ਦੇ ਵਿੱਚ ਟੈਰਰ ਤਾਂ ਨਹੀਂ ਪਾ ਰਹੇ, ਕਿਤੇ ਸੰਗਤ ਨੂੰ ਘਟਾਉਣ ਦਾ ਯਤਨ ਤਾਂ ਨਹੀਂ ਕੀਤਾ ਜਾ ਰਿਹਾ। ਅਸੀਂ ਚਿੰਤਤ ਹਾਂ, ਅਸੀਂ ਕਹਿ ਰਹੇ ਹਾਂ ਵੀ ਭਾਈ ਇਹਦੇ ਬਾਰੇ ਪਤਾ ਕਰੋ, ਪਤਾ ਕਰੋ, ਪਤਾ ਕਰੋ। ਤੇ ਜੇ ਐਡਾ ਵੱਡਾ ਕਾਰਜ ਜਿਹੜਾ ਮੈਂ ਕਹਿੰਦਾ ਸਾਰੀ ਸਰਕਾਰਾਂ ਤੋਂ ਬਹੁਤ ਵੱਡਾ ਉੱਚਾ ਸਥਾਨ ਆ, ਇਹਦੇ ਮੋਹਰੇ ਸਰਕਾਰਾਂ ਕੋਈ ਵੀ ਨਹੀਂ, ਇਹ ਤਾਂ ਗੁਰੂ ਸਾਹਿਬ ਜੀ ਦੀ ਸਰਕਾਰ ਆ। ਤੇ ਇੱਥੇ ਵੀ ਆਪਾਂ ਇਸ ਮਸਲੇ ਤੇ ਵੀ ਚੁੱਪ ਬੈਠੇ ਆ, ਤੇ ਇਹ ਤਾਂ ਘੰਟੇ 'ਚ ਲੱਭ ਲੈਣਾ ਚਾਹੀਦਾ ਸੀ ਵੀ ਕਿਹੜੇ ਸਰਵਰ ਤੋਂ ਇਹ ਗੱਲ ਚੱਲ ਰਹੀ ਆ, ਕਿਹੜਾ IP address ਆ। ਸੋ ਮੇਰਾ ਕਹਿਣ ਤੋਂ ਭਾਵ ਕਿ ਇਹ ਡੂੰਘਿਆਈ ਦੇ ਵਿੱਚ ਤੁਰੰਤ ਤਤਕਾਲਾਂ ਤੱਕ ਸਰਕਾਰ ਦੱਸੇ ਜਿਹੜੀ ਪੁਲਿਸ ਆ ਉਹ ਇਹ ਤੇ ਕਾਰਵਾਈ ਕਰੇ, ਸਾਈਬਰ ਬ੍ਰਾਂਚ ਵਾਲੇ ਜਿਹੜੇ ਆ ਉਹ ਇਹ ਤੇ ਕਾਰਵਾਈ ਕਰਕੇ ਇਹਦਾ ਕਿੱਥੋਂ ਚੱਲਦਾ ਇਹ, ਕਿੱਥੋਂ ਸਿਸਟਮ ਚੱਲ ਰਿਹਾ। ਤੇ ਇਹ ਜਿਹੜਾ ਸਾਨੂੰ ਤੁਰੰਤ ਇਹਦੇ ਬਾਰੇ ਅਸੀਂ ਆਪਣਾ ਵੀ ਜਿਹੜਾ ਸਾਡਾ ਆਪਣਾ ਸਟਾਫ ਆ, ਅਸੀਂ ਉਹ ਵੀ ਉਸ ਕੰਮ ਤੇ ਲਾਇਆ ਆ। ਪਰ ਮੈਨੂੰ ਇਉਂ ਮਹਿਸੂਸ ਹੁੰਦਾ ਬਈ ਸ਼ਾਇਦ ਕੋਈ ਸਾਜ਼ਿਸ਼ ਨਾ ਹੋਵੇ।
आपको भी धमकी मिली, आपको ये इस बारे में पता चला, कब पता चला कि आपको धमकी मिली है?
ਬਿਲਕੁਲ, ਮੈਨੂੰ ਅੱਜ ਹੀ ਪਤਾ ਲੱਗਾ ਜਦੋਂ ਪ੍ਰੈਸ ਕਾਨਫਰੰਸ ਧਾਮੀ ਸਾਹਿਬ ਨੇ ਕੀਤੀ, ਉਹਨਾਂ ਨੇ ਮੇਰਾ ਜ਼ਿਕਰ ਕੀਤਾ ਕਿ ਗੁਰਜੀਤ ਔਜਲੇ ਦਾ ਵੀ ਨਾਂ ਸੀ ਕੱਲ੍ਹ ਆਈ ਧਮਕੀ ਦੇ ਵਿੱਚ। ਪੁਲਿਸ ਨੂੰ ਪਤਾ ਸੀ ਪਰ ਪੁਲਿਸ ਨੇ ਸਾਡਾ ਜ਼ਿਕਰ ਨਹੀਂ ਕੀਤਾ। ਬੜੀ ਗਲਤ ਗੱਲ ਹੈ। ਮੈਂ ਫੋਨ ਕਰਕੇ ਪੁੱਛਿਆ ਵੀ, ਮੈਂ ਕਿਹਾ ਤੁਸੀਂ ਮੈਨੂੰ ਦੱਸਿਆ ਨਹੀਂ। ਉਹਨਾਂ ਨੇ ਕੱਪੜ ਝਾੜ ਜੀ ਕਰਤੀ, ਨਹੀਂ ਜੀ ਅਸੀਂ ਚੈਕਿੰਗ ਕਰਾ ਲਈ। ਮੈਂ ਕਿਹਾ ਤੁਸੀਂ ਮੇਰੇ ਨਾਲ ਤੇ ਗੱਲ ਕਰੋ, ਜਿਸ ਨਾਂ ਦੀ ਆਈ ਹੈ, ਤੁਸੀਂ ਮੈਨੂੰ ਪ੍ਰੀਕਾਸ਼ਨ ਲਈ ਤੇ ਕਹੋ। ਠੀਕ ਹੈ, ਕੋਈ ਗੱਲ ਨਹੀਂ, ਗੁਰੂ ਘਰ ਤੋਂ ਵੱਡੀ ਕੋਈ ਚੀਜ਼ ਨਹੀਂ, ਪਰ ਜਿਸ ਬੰਦੇ ਦਾ ਨਾਂ ਹੁੰਦਾ ਦੱਸਣਾ ਤੁਹਾਡਾ ਬਣਦਾ। ਤੁਸੀਂ ਇੰਨਾ ਗੈਰ ਜ਼ਿੰਮੇਵਾਰ ਕਿੱਦਾਂ ਹੋ ਸਕਦੇ ਜੀ? ਇਹ ਤਦ ਹੀ ਹੋ ਸਕਦੇ ਜੀ ਜੇ ਤੁਹਾਡੇ ਤੋਂ ਦਾ।
ਇਹ ਬੜਾ ਚਿੰਤਾ ਦਾ ਵਿਸ਼ਾ ਹੈ ਕਿ ਸਾਡਾ ਗੁਰੂ ਧਾਮ, ਗੁਰੂ ਘਰਾਂ ਤੇ ਵੀ ਧਮਕੀਆਂ ਆਉਣੀਆਂ ਸ਼ੁਰੂ ਹੋ ਗਈਆਂ ਔਰ ਇਹ ਤਾਂ ਮੈਂ ਸਮਝਦਾ ਕਿ ਚਰਮ ਸੀਮਾ ਹੋ ਗਈ ਕਿ ਜਿਸ ਦੀ ਸ਼ਰਧਾ ਦੇ ਕੇਂਦਰ ਸ਼੍ਰੀ ਹਰਿਮੰਦਰ ਸਾਹਿਬ ਸਾਰਿਆਂ ਦਾ ਸ਼ਰਧਾ ਦਾ ਕੇਂਦਰ ਹੈ। ਤੁਹਾਨੂੰ ਪਤਾ ਕਿ ਸਾਰੇ ਹੀ ਜਿਹੜੇ ਨੇ ਇੱਥੇ ਆ ਕੇ ਅਰਦਾਸਾਂ ਕਰਦੇ ਨੇ ਆਪਣੇ ਲਈ, ਤੇ ਉਸ ਵਿਸ਼ੇ ਦੇ ਉੱਤੇ ਇਹ ਜੋ ਧਮਕੀਆਂ ਨੂੰ ਨਾਨ ਸੀਰੀਅਸ ਲੈਣਾ ਕਿ ਜਿੱਥੇ ਪ੍ਰਧਾਨ ਮੰਤਰੀ ਮੋਦੀ ਜੀ ਬੜੇ ਸਜਗ ਨੇ, ਪੈਰਾ ਮਿਲਟਰੀ ਫੋਰਸਿਸ ਚਾਹੇ ਉਹ ਬਾਰਡਰ ਸਿਕਿਉਰਿਟੀ ਫੋਰਸਿਸ ਹੋਏ, ਸੈਂਟਰਲ ਰਿਜ਼ਰਵ ਪੁਲਿਸ ਹੋਏ, ਉਹ ਲੱਗ ਗਏ ਨੇ ਆਪਣੇ ਕੰਮ ਵਿੱਚ ਔਰ ਰੈਮੀਡੀਅਲ ਮੈਯਰਸ ਕਰਨ, ਇੰਟੈਲੀਜੈਂਸ ਵੀ ਲੱਗੀ ਹੋਏਗੀ। ਪਰ ਪੰਜਾਬ ਸਰਕਾਰ ਦੀ ਇਹ ਚੁੱਪੀ ਜਿਹੜੀ ਹੈ, ਭਗਵੰਤ ਸਿੰਘ ਮਾਨ ਜੀ ਅੱਜ 3 ਦਿਨ ਹੋ ਗਏ ਇਹ ਧਮਕੀਆਂ ਆਉਂਦੇ, ਉਹਨਾਂ ਨੂੰ ਤਾਂ ਸਭ ਤੋਂ ਪਹਿਲੇ ਪਹੁੰਚਣਾ ਚਾਹੀਦਾ ਸੀ, ਕਿਉਂਕਿ ਉਹ ਉਹਨਾਂ ਨੂੰ ਚੁਣੇ ਹੋਏ ਨੁਮਾਇੰਦੇ ਨੇ, ਉਹ ਇਕੱਲੇ ਆਮ ਆਦਮੀ ਪਾਰਟੀ ਦੇ ਨਹੀਂ ਹੈ, ਉਹ ਇਸ ਵੇਲੇ ਪੰਜਾਬ ਦੇ ਮੁੱਖ ਮੰਤਰੀ, ਉਹਨਾਂ ਦੀ ਡਿਊਟੀ ਬਣਦੀ ਸੀ ਕਿ ਇਸ ਤੋਂ ਵੱਡੀ ਜਗ੍ਹਾ ਕਿਹੜੀ ਹੈ ਜੀ, ਗੁਰੂ ਧਾਮ ਹੈ ਸਾਡਾ, ਤੇ ਉੱਥੇ ਇਹਨਾਂ ਨੂੰ ਉਹਨਾਂ ਨੂੰ ਤਾਂ ਸਭ ਤੋਂ ਪਹਿਲੇ ਪਹੁੰਚਣਾ ਚਾਹੀਦਾ ਸੀ, ਆਪਣੀ ਡਿਊਟੀ ਨਿਭਾਉਣੀ ਚਾਹੀਦੀ ਸੀ। ਪਰ ਬੜੀ ਦੁੱਖ ਦੀ ਗੱਲ ਹੈ ਕਿ ਉਹ ਅੱਜ ਤੱਕ ਨਹੀਂ।
देखिए, हम पहले दिन जब ये मेल्स आई थी एसजीपीसी अथॉरिटीज़ को, हम बड़े क्लोज कोऑर्डिनेशन में उनके साथ काम कर रहे हैं। ओवरऑल सिक्योरिटी का भी ध्यान दिया। एफआईआर हमने रजिस्टर कर ली थी उसी दिन और उसके ये जो सब्सिक्वेंट मेल्स आई हैं इनको भी हम डीपली इन्वेस्टिगेट कर रहे हैं और जो कंसर्न कंपनीज है उनकी तरफ से कुछ हमें रिप्लाईज भी आए हैं। ये जो प्रिलिमिनरी इन्वेस्टिगेशन में यही पता लगा है कि जो मेन कंपनी है उसने सब लीज़ की हुई थी अपनी जो प्लेटफॉर्म, उससे अभी आंसर हमें आना बाकी है। कुछ आईपीज़ भी आए हैं, उस पर मुझे उम्मीद है कि आने वाले टाइम में बहुत जल्दी ये क्लैरिटी हो जाएगी कि इसका सेंडर कौन है।
ਇਸ ਦੇ ਨਾਲ ਹੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਵੀ ਇਸ ਬਾਰੇ ਪ੍ਰਤੀਕਰਮ ਦਿੱਤਾ ਗਿਆ। ਉਹਨਾਂ ਕਿਹਾ ਕਿ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦੇ ਘਰ ਸੱਚਖੰਡ ਸ੍ਰੀ ਦਰਬਾਰ ਸਾਹਿਬ ਨੂੰ ਧਮਕੀਆਂ ਭਰੀਆਂ ਈਮੇਲਸ ਆਉਣਾ ਬਹੁਤ ਗੰਭੀਰ ਮਸਲਾ ਹੈ। ਲਗਾਤਾਰ 3 ਦਿਨ ਤੋਂ ਇਹ ਧਮਕੀਆਂ ਮਿਲਣੀਆਂ ਖਾਸ ਧਿਆਨ ਅਤੇ ਜਾਂਚ ਦੀ ਮੰਗ ਨੂੰ ਦਰਸਾਉਂਦੀਆਂ ਨੇ। ਸੁਖਬੀਰ ਬਾਦਲ ਨੇ ਕਿਹਾ ਕਿ ਮੈਂ ਪੰਜਾਬ ਅਤੇ ਕੇਂਦਰ ਸਰਕਾਰ ਨੂੰ ਬੇਨਤੀ ਕਰਦਾ ਹਾਂ ਕਿ ਇਸ ਮਸਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਇਸ ਦੀ ਬਾਰੀਕੀ ਨਾਲ ਜਾਂਚ ਕਰਕੇ ਦੋਸ਼ੀ ਫੜੇ ਜਾਣ, ਤਾਂ ਜੋ ਗੁਰੂ ਘਰ ਜਾਣ ਵਾਲੀ ਸੰਗਤ ਦੇ ਵਿੱਚ ਕੋਈ ਅਸੁਰੱਖਿਆ ਦੀ ਭਾਵਨਾ ਪੈਦਾ ਨਾ ਹੋਵੇ।